ਮੇਰੇ ਨਾਲ ਨੇ ਰਜਿੰਦਰ ਲਾਲਾ ਜੀ, ਜਿਹੜੇ ਕਿ ਸੇਵਾ ਭਾਰਤੀ ਤੋਂ ਪ੍ਰਧਾਨ ਨੇ। garhshankar ਦੇ ਸਮਾਜ ਸੇਵਾ ਕੰਮਾਂ ਵਿੱਚ ਅੱਜ ਕੱਲ੍ਹ ਬਹੁਤ ਮੋਹਰੀ ਹੋ ਕੇ ਕੰਮ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਇਹਨਾਂ ਦੇ ਅੱਜ ਕੱਲ੍ਹ ਦੇ ਪ੍ਰੋਜੈਕਟ ਕਿਹੜੇ ਚੱਲ ਰਹੇ ਨੇ। ਰਜਿੰਦਰ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਨਮਸਕਾਰ ਜੀ।
ਤੇ ਰਜਿੰਦਰ ਜੀ, ਜੋ ਵੀ ਅੱਜ ਕੱਲ੍ਹ ਤੁਸੀਂ ਸੇਵਾ ਭਾਰਤੀ ਵੱਲੋਂ ਜੋ ਨਵੇਕਲੇ ਕਾਰਜ ਕਰ ਰਹੇ ਹੋ, ਉਹਨਾਂ ਦੀ ਜੋ ਇਹਨਾਂ ਦਿਨਾਂ ਵਿੱਚ ਆਪਣੇ ਕਾਰਜ ਕੀਤੇ, ਥੋੜ੍ਹੀ ਉਹਨਾਂ ਦੀ ਰੂਪਰੇਖਾ ਦੱਸੋ ਜੀ।
ਸੇਵਾ ਭਾਰਤੀ ਵੈਸੇ ਤਾਂ ਅਨੇਕਾਂ ਹੀ ਕੰਮ ਕਰਦੀ ਆ ਜਨ ਕਲਿਆਣ ਦੇ ਲਈ। ਅੱਜ ਕੱਲ੍ਹ ਸਾਡੇ garhshankar ਦੀ ਵਿੰਗ ਦੇ ਜੋ ਪ੍ਰੋਗਰਾਮ ਚੱਲ ਰਹੇ, ਉਹਨਾਂ ਵਿੱਚ ਕੁਛ ਸਿਲਾਈ ਸੈਂਟਰ ਨੇ ਤੇ ਕੁਛ ਬਾਲ ਸੰਸਕਾਰ ਕੇਂਦਰ ਨੇ। ਇਸ ਤਰ੍ਹਾਂ ਅਨੇਕਾਂ ਹੋਰ ਵੀ ਗਾਹਾਂ ਪ੍ਰੋਜੈਕਟ ਜਿਹੜੇ ਉਹ ਆ ਰਹੇ ਆ, ਉਹਨਾਂ ਦੇ ਲਈ ਸਾਡੀਆਂ ਟੀਮਾਂ ਤਿਆਰ ਹੋ ਰਹੀਆਂ ਤਾਂ ਕਿ ਹਰ ਇੱਕ ਵਿਅਕਤੀ ਨੂੰ ਸਮਾਜ ਦੇ ਵਿੱਚ ਇੱਕ ਅੱਛੀ ਦਿਸ਼ਾ ਦੇ ਸਕੀਏ ਤਾਂ ਕਿ ਉਹ ਸਮਾਜ ਨੂੰ ਅੱਛਾ ਦੇਵੇ।
ਤੇ ਜਿਹੜਾ ਕਿ ਪਿਛਲੇ ਦਿਨੀ ਤੁਸੀਂ ਇੱਕ ਪ੍ਰੋਗਰਾਮ ਕੀਤਾ ਸੀ ਆਪਣੇ ਪਿੰਡ ਪਾਲੇਵਾਲ 'ਚ ਸਿਲਾਈ ਸੈਂਟਰ ਦਾ, ਤੇ ਉਹਦੀ ਕੀ ਪ੍ਰੋਗਰੈਸ ਆ ਰਹੀ ਜੀ?
ਸਾਨੂੰ ਪਹਿਲੇ ਦਿਨ ਹੀ ਪਿੰਡ ਵਾਲਿਆਂ ਨੂੰ ਬੜਾ ਭਰਵਾਂ ਹੁੰਗਾਰਾ ਮਿਲਿਆ ਤੇ ਉਹਦੇ ਵਿੱਚ ਸਾਡੇ ਕੋਲ 15 ਕੁ ਬੱਚੀਆਂ ਨੇ ਐਡਮਿਸ਼ਨ ਲੈ ਲਿਆ ਆ, ਜਿਨ੍ਹਾਂ ਵਿੱਚੋਂ 13 ਬੱਚੀਆਂ ਨੇ ਆਉਣਾ ਵੀ ਸਟਾਰਟ ਕਰ ਦਿੱਤਾ, ਦੋ ਕੁ ਬੱਚੀਆਂ ਹੋਰ ਆ ਰਹੀਆਂ ਆ।
ਤੇ ਜਿਹੜਾ ਇਹ ਸਿਲਾਈ ਸੈਂਟਰ ਆਪਣਾ ਕਿੰਨੇ ਦਿਨ ਚੱਲੇਗਾ ਜੀ?
ਇਹ ਲਗਭਗ 6 ਮਹੀਨੇ ਚੱਲੇਗਾ ਜੀ, ਕਿਉਂਕਿ 6 ਮਹੀਨੇ ਤੋਂ ਪਹਿਲਾਂ ਇਸ ਸਿਲਾਈ ਦੇ ਕਢਾਈ ਦੇ ਕੰਮ ਦਾ ਕਿਸੇ ਨੂੰ ਕੁਛ ਜ਼ਿਆਦਾ ਪਤਾ ਨਹੀਂ ਲੱਗਦਾ, ਇਸ ਕਰਕੇ ਗਈ ਹੈ।
ਯਾਨੀ ਇਹਦੀ ਡਿਊਰੇਸ਼ਨ ਜਿਹੜੀ ਹੈਗੀ ਆਪਦੀ 6 ਮਹੀਨੇ ਦੀ ਆ।
ਹਾਂਜੀ ਜੀ।
ਤੇ ਦੂਸਰੀ ਗੱਲ ਇਹ ਸੀ ਕਿ ਜਿਹੜੇ ਇਹਦੇ ਵਿੱਚ ਜਿਹੜੇ ਬੱਚੇ ਸਿੱਖਿਆਰਥਣਾਂ ਲੜਕੀਆਂ ਹੈਗੀਆਂ ਜਿਹੜੀਆਂ ਕਿ ਲੈਂਦੀਆਂ ਐਡਮਿਸ਼ਨਸ, ਕੀ ਇਹਨਾਂ ਤੋਂ ਕਿਸੇ ਪ੍ਰਕਾਰ ਦੀ ਕੋਈ ਫੀਸ ਵੀ ਲਈ ਜਾਂਦੀ?
ਕੇਵਲ ਮਾਤਰ ਇਹਨਾਂ ਦੇ ਕੋਲੋਂ ਅਸੀਂ ਜੋ ਪਾਲੇਵਾਲ ਦੇ ਵਿੱਚ ਰੱਖਿਆ, ਉਹ 50 ਰੁਪਏ ਪਰ ਹੈੱਡ ਲੈ ਰਹੇ ਹਾਂ, ਤਾਂ ਕਿ ਉਹਨਾਂ ਨੂੰ ਵੀ ਇਹ ਅਹਿਸਾਸ ਨਾ ਹੋਵੇ ਕਿ ਅਸੀਂ ਫ੍ਰੀ ਵਿੱਚ ਹੀ ਸਾਨੂੰ ਦੇ ਰਹੇ ਆ।
ਠੀਕ ਹੈ, ਮਤਲਬ ਕਿ 50 ਰੁਪਏ ਟੋਕਨ ਮਨੀ ਰੱਖ ਦਿੱਤੀ ਹੈ ਤੇ ਬੱਚੇ ਨੂੰ ਇਹ ਲੱਗੇਗਾ ਕਿ ਅਸੀਂ ਕੁਝ ਪੈਸੇ ਦੇ ਕੇ ਸਿੱਖ ਰਹੇ ਹਾਂ, ਕਿ ਕਿਸੇ ਤਰ੍ਹਾਂ ਦਾ ਕੋਈ ਅਹਿਸਾਨ ਮਤਲਬ ਨਹੀਂ ਮੰਨਦੇ ਹੋਣਗੇ, ਮਤਲਬ, ਹੈ ਨਾ?
ਹਾਂਜੀ।
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੇ ਆਪਾਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਸੇਵਾ ਭਾਰਤੀ ਦੇ ਤੁਸੀਂ ਪ੍ਰਧਾਨ ਹੋਣ ਦੇ ਨਾਤੇ ਹੋਰ ਅੱਛੇ ਅੱਛੇ ਕੰਮ ਸਮਾਜ ਸੇਵਾ ਲਈ ਕਰੋਗੇ ਤੇ ਸਮਾਜ ਦੇ ਲੋਕਾਂ ਦਾ ਭਲਾ ਕਰੋਗੇ। ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲ ਕਰਨ ਲਈ।
ਜੈ ਸ਼੍ਰੀ ਰਾਮ ਜੀ।